ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਜੋ ਕਲੈਕਸ਼ਨਾਂ ਲੈ ਕੇ ਆਈ ਹਾਂ, ਉਹ ਸਾਰੀਆਂ ਹੀ ਕਲੈਕਸ਼ਨਾਂ ਇੱਕ ਹੀ ਤਰ੍ਹਾਂ ਦੀਆਂ ਨੇ ਤੇ ਰੇਟ ਸਭ ਦਾ ਇੱਕ ਹੀ ਹੈ। ਇੱਕ ਹੀ ਤਰ੍ਹਾਂ ਦੀਆਂ ਕਲੈਕਸ਼ਨ ਅੱਜ ਦੀ ਵੀਡੀਓ ਵਿੱਚ ਮੈਂ ਲੈ ਕੇ ਆਈ ਹਾਂ। ਇਹਨਾਂ ਵਿੱਚ ਤੁਹਾਨੂੰ ਪਲੇਨ ਪੰਜ ਮੀਟਰ ਦਾ ਸੂਟ ਮਿਲੇਗਾ ਤੇ ਨਾਲ ਤੁਹਾਨੂੰ ਜਿਹੜਾ ਪ੍ਰਿੰਟਡ ਦੁਪੱਟਾ ਮਿਲੇਗਾ। ਕਲਰਸ ਆਪਸ਼ਨ ਬਹੁਤ ਜ਼ਿਆਦਾ ਨੇ, ਦੁਪੱਟਾ ਸਭ ਨਾਲ ਪ੍ਰਿੰਟਡ ਹੈ ਤੇ ਇਹਦਾ ਜਿਹੜਾ ਪ੍ਰਾਈਸ ਹੈ ਪੰਜ ਸੌ ਸੱਠ ਰੁਪਇਆ। ਪੰਜ ਸੌ ਸੱਠ ਵਿੱਚ ਇਹ ਵਾਲਾ ਤੁਹਾਨੂੰ ਪੰਜ ਮੀਟਰ ਦਾ ਪਲੇਨ ਸੂਟ ਤੇ ਨਾਲ ਤੁਹਾਨੂੰ ਜਿਹੜਾ ਡਿਜ਼ਾਈਨਰ ਲੁੱਕ ਵਾਲਾ ਪ੍ਰਿੰਟਡ ਦੁਪੱਟਾ ਮਿਲੇਗਾ। ਇਹਦਾ ਫੈਬਰਿਕ ਜਿਹੜਾ ਸੂਟ ਦਾ ਤੁਹਾਨੂੰ ਮਿਲੇਗਾ, ਉਹ ਕੈਮਰਿਕ ਕਾਟਨ ਵਿੱਚ ਪੰਜ ਮੀਟਰ ਦਾ ਸੂਟ ਮਿਲੇਗਾ ਤੇ ਨਾਲ ਦੁਪੱਟਾ ਜਿਹੜਾ ਮਲਮਲ ਕਾਟਨ ਦਾ ਦੁਪੱਟਾ ਤੁਹਾਨੂੰ ਮਿਲੇਗਾ ਤੇ ਦੁਪੱਟੇ ਦੀ ਲੈਂਥ ਵੀ ਢਾਈ ਮੀਟਰ ਤੋਂ ਢਾਈ ਮੀਟਰ ਦੇ ਨੀਅਰ ਅਬਾਊਟ ਹੈਗੀ ਹੈ ਤੇ ਪੰਜ ਮੀਟਰ ਦਾ ਸੂਟ ਮਿਲੇਗਾ, ਜਿਹਦੇ ਵਿੱਚ ਕਲਰ ਕੰਬੀਨੇਸ਼ਨ ਇੱਕ ਤੋਂ ਇੱਕ ਨੇ, ਹਰ ਤਰ੍ਹਾਂ ਦੇ ਕਲਰ ਕੰਬੀਨੇਸ਼ਨ ਹੈਗੇ ਨੇ। ਤੇ ਜੇਕਰ ਤੁਸੀਂ ਇਹਨਾਂ ਵਿੱਚ ਸੂਟ ਬਾਈ ਕਰਕੇ ਸਟਿਚ ਕਰਵਾਓ ਤਾਂ ਤੁਸੀਂ ਇੱਥੇ ਲੈਸ ਲਗਵਾ ਕੇ, ਬਟਨਸ ਵਗੈਰਾ ਲਗਵਾ ਕੇ ਤੇ ਵੱਖਰੀ ਜਿਹੀ ਲੁੱਕ ਦੇ ਸਕਦੇ ਹੋ, ਕਿਉਂਕਿ ਪੰਜ ਮੀਟਰ ਦਾ ਸੂਟ ਹੈ, ਪੂਰਾ ਖੁੱਲ੍ਹੇ ਡੁੱਲੇ ਫੈਬਰਿਕ ਦੇ ਨਾਲ ਆਏਗਾ ਤੇ ਪ੍ਰੋਪਰ ਸਾਰੀ ਲੈਂਥ ਇਹਦੀ ਹੈਗੀ ਹੈ, ਵੱਡਾ ਬਾਰ ਹੈ ਸੂਟ ਦਾ। ਇਸ ਪਲੇਨ ਸੂਟਾਂ ਨੂੰ ਜਿਵੇਂ ਤੁਸੀਂ ਆਪਣੇ ਅਕੋਰਡਿੰਗਲੀ ਡਿਜ਼ਾਈਨ ਕਰ ਸਕਦੇ ਹੋ, ਲੈਸ ਲਗਾ ਕੇ, ਬਟਨ ਲਗਾ ਕੇ ਜਾਂ ਕੁਛ ਵੀ। ਤੇ ਇਹ ਜਿਹੜੀਆਂ ਸੈਕਿੰਡ ਕਲੈਕਸ਼ਨਾਂ ਨੇ, ਇਹ ਵਾਲੀਆਂ ਕਲੈਕਸ਼ਨਾਂ ਤਾਂ ਇਹ ਵੀ ਤੁਹਾਨੂੰ ਪੰਜ ਸੌ ਸੱਠ ਰੁਪਇਆਂ ਦੇ ਵਿੱਚ ਹੀ ਮਿਲਣਗੀਆਂ, ਜਿਵੇਂ ਕਿ ਪਹਿਲਾਂ ਇਹਨਾਂ ਦਾ ਪ੍ਰਾਈਸ ਜਿਹੜੇ ਸੂਟ ਮੈਂ ਕੀਤੇ। ਅੱਜ ਸਾਰੀ ਕਲੈਕਸ਼ਨ ਪੰਜ ਸੌ ਸੱਠ ਰੁਪਇਆਂ ਵਾਲੀ ਹੈ, ਪਰ ਇਹ ਹੈ ਕਿ ਉਹ ਪਲੇਨ ਪੰਜ ਮੀਟਰ ਦਾ ਤੁਹਾਨੂੰ ਕੈਮਰਿਕ ਕਾਟਨ ਦਾ ਸੂਟ ਮਿਲੇਗਾ, ਨਾਲ ਮਲਮਲ ਕਾਟਨ ਦਾ ਦੁਪੱਟਾ ਮਿਲੇਗਾ। ਇਹਦੇ ਵਿੱਚ ਤੁਹਾਨੂੰ ਕਾਟਨ ਦੀ ਸ਼ਰਟ, ਕਾਟਨ ਦਾ ਬਟਨ ਤੇ ਕਾਟਨ ਦਾ ਦੁਪੱਟਾ ਮਿਲੇਗਾ, ਜਿਹਦਾ ਵੀ ਪ੍ਰਾਈਸ ਪੰਜ ਸੌ ਸੱਠ ਰੁਪਏ। ਦੋਨੋਂ ਕਲੈਕਸ਼ਨਾਂ ਪੰਜ ਸੌ ਸੱਠ ਰੁਪਏ ਵਿੱਚ ਕਾਟਨ ਦੀਆਂ ਬੈਸਟ ਨੇ, ਬਹੁਤ ਸੋਫਟ ਫੈਬਰਿਕ ਹੈ ਇਹ ਵਾਲੀਆਂ ਕਲੈਕਸ਼ਨਾਂ ਦਾ ਵੀ ਤੇ ਇਹਨਾਂ ਵਿੱਚ ਤੇ ਬਹੁਤ ਜ਼ਿਆਦਾ ਆਪਸ਼ਨ ਆਉਂਦੀਆਂ ਨੇ, ਦੋ ਸੌ ਤੋਂ ਜ਼ਿਆਦਾ ਆਪਸ਼ਨ ਆਉਂਦੀਆਂ ਨੇ। ਸਾਰੇ ਦੇ ਸਾਰੇ ਸੂਟ ਬਹੁਤ ਹੀ ਪਿਆਰੇ ਸੋਹਣੇ ਨੇ, ਬਹੁਤ ਪਿਆਰੇ ਰੰਗਾਂ ਵਿੱਚ ਨੇ ਜਿੰਨੇ ਵੀ ਸੂਟ ਹੈ ਨੇ ਅੱਜ ਦੀ ਦੇ ਵਿੱਚ। ਪੰਜ ਸੌ ਸੱਠ ਰੁਪਏ ਦੋਵਾਂ ਤਰ੍ਹਾਂ ਦੀਆਂ ਕਲੈਕਸ਼ਨਾਂ ਦਾ ਪ੍ਰਾਈਸ ਹੈ। ਮੈਂ ਡਿਸਕ੍ਰਿਪਸ਼ਨ ਜੋ ਦੇ ਸੂਟ ਦੀ ਫੈਬਰਿਕ ਦੀ ਹੈਗੀ ਦੱਸ ਦਿੱਤੀ ਹੈ। ਬਾਕੀ ਅਗਰ ਕੋਈ ਕੁਐਰੀ ਹੈ ਤਾਂ ਨੰਬਰ ਮੈਂ ਆਪਣਾ six two three nine two four five seven five zero ਦਿੱਤਾ ਹੋਇਆ, ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਰਿਗਾਰਡਿੰਗ। ਇਹ ਵੀ ਪਾਕਿਸਤਾਨੀ ਸਟਾਈਲ ਦੇ ਸੂਟ ਨੇ, ਇਹਨਾਂ ਦੀ ਥੋੜ੍ਹੀ ਡਿਸਕ੍ਰਿਪਸ਼ਨ ਅਲੱਗ ਹੈ, ਮੈਂ ਇੱਥੇ ਐਡ ਨਹੀਂ ਕੀਤੀ। ਉਹ ਚਾਹੁੰਦੀ ਤਾਂ ਨੰਬਰ ਜਾ ਕੇ ਮੈਸੇਜ ਕਰ ਦਿਓ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਂ ਨਵੀਂ ਕਲੈਕਸ਼ਨ ਨਾਲ। Thank you for watching.